ਮੈਂ ਇਸ਼ਕ ਖਰੀਦਣ ਵਾਸਤੇ ਤਨ ਮਨ ਨੂੰ ਲਾਏ ਰੋ, ਤੂੰ ਛੱਡ ਦੇ ਖਹਿੜਾ ਇਸ਼ਕ ਦਾ, ਹਾਂ ਮੈਨੂੰ ਆਬਦ ਕਹਿੰਦੇ ਲੋਕ।
ਵਾਹ ਭਾਜੀ, ਕਿਆ ਲਾਜਵਾਬ ਤੁਹਾਡੀ ਆਵਾਜ਼ ਆ। ਇਹ ਸਰ ਤੁਸੀਂ ਇੰਨਾ ਵਧੀਆ ਗਾਉਂਦੇ ਜੇ ਤੇ ਇਹਦਾ ਕੀ ਕਾਰਨ ਹੈ ਕਿ ਇਹ ਆਵਾਜ਼ ਬਾਹਰ ਜਿਹੜੀ ਲੋਕਾਂ ਤੱਕ ਨਹੀਂ ਪਹੁੰਚ ਰਹੀ, ਇਹ ਸਿਰਫ ਇੱਕ ਅੰਦਰ ਕਮਰੇ ਦੇ ਵਿੱਚ ਬੰਦ ਰਹਿ ਚੁੱਕੀ ਹੈ?
ਭਾਜੀ, ਇਸ ਦਾ ਕਾਰਨ, ਸਭ ਤੋਂ ਵੱਡਾ ਕਾਰਨ ਤੇ ਤੁਹਾਨੂੰ ਮੈਂ ਇਹੀ ਦੱਸ ਸਕਦਾ ਵੀ ਸਭ ਤੋਂ ਵੱਡਾ ਕਾਰਨ ਹੈ ਜੀ ਗਰੀਬੀ, ਜਿਹੜੀ ਕਿ ਮਤਲਬ ਮੈਨੂੰ ਮਤਲਬ ਬਾਹਰ ਜਾਣ ਦਾ ਮੌਕਾ ਹੀ ਨਹੀਂ ਮਿਲ ਰਿਹਾ ਜੀ।
ਜੀ।
ਮਤਲਬ ਮੈਂ ਆਪਣਾ ਰਿਆਜ਼ ਕਰਦਾ ਰਹਿੰਦਾ, ਆਪਣਾ ਘਰੇ ਬੈਠ ਕੇ ਆਪਣੀ ਰੂਹਦਾਰੀ ਹਨਾ, ਜਿਸ ਤਰ੍ਹਾਂ ਕਹਿੰਦੇ ਆਪਣਾ ਰਿਆਜ਼ ਕਰਦਾ ਰਹਿੰਦਾ ਮੈਂ ਤੇ।
ਜੀ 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 ਤੇ ਸਤਿ ਸ਼੍ਰੀ ਅਕਾਲ ਜੀ, Arashambarsariya YouTube channel ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਆ। ਇੱਕ ਹੋਰ ਨਵੇਂ ਪੋਡਕਾਸਟ ਦੇ ਨਾਲ ਤੁਹਾਡੇ ਸਾਹਮਣੇ ਰੂਬਰੂ ਹੋ ਚੁੱਕੇ ਹਾਂ। ਅੱਜ ਦਾ ਜਿਹੜਾ ਪੋਡਕਾਸਟ ਹੈ ਉਹ ਕਾਫੀ ਅਹਿਮੀਅਤ ਭਰਿਆ ਹੋਣ ਵਾਲਾ ਹੈ, ਕਿਉਂਕਿ ਅੱਜ ਦੇ ਪੋਡਕਾਸਟ ਦੇ ਵਿੱਚ ਜਿਹੜੇ ਸਾਡੇ ਨਾਲ ਮਹਿਮਾਨ ਨੇ ਉਹ ਇੱਕ ਸੰਗੀਤਕਾਰ ਨੇ। ਤਾਂ ਸੰਗੀਤ ਜਿਹੜਾ ਹੈ ਆਪਣੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਇੱਕ ਬਹੁਤ ਹੀ ਅਹਿਮ ਯੋਗਦਾਨ ਜਿਹੜਾ ਹੈ ਪਾਉਂਦਾ ਵਾ, ਕਿਉਂਕਿ ਸੰਗੀਤ ਇੱਕ ਅਜਿਹੀ ਚੀਜ਼ ਹੈ ਜਿਸ ਦੇ ਨਾਲ ਆਪਾਂ ਆਪਣੀਆਂ ਮੁਸ਼ਕਲਾਂ ਨੂੰ, ਆਪਣੀ ਟੈਨਸ਼ਨਾਂ ਨੂੰ ਸੁਣ ਕੇ ਭੁਲਾ ਸਕਦੇ ਹਾਂ। ਤੇ ਹੁਣ ਬਿਨਾਂ ਕਿਸੇ ਦੇਰੀ ਤੋਂ ਪੋਡਕਾਸਟ ਸਟਾਰਟ ਕਰਦੇ ਹਾਂ। ਅੱਜ ਦੇ ਜਿਹੜੇ ਸਾਡੇ ਮਹਿਮਾਨ ਨੇ ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਜੁੜੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਤੁਸੀਂ ਆਪਣਾ ਨਾਮ ਤੇ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ?
ਆਪਣਾ ਨਾਮ, ਮੇਰਾ ਨਾਮ Nishan ਹੈ ਜੀ।
ਹਾਂਜੀ।
ਆਪਣਾ ਜਿਹੜਾ ਸਿਟੀ ਹੈਗੀ ਆਪਣਾ ਭਿੱਖੀਵਿੰਡ ਹੈ ਜੀ, ਤਰਨਤਾਰਨ ਦੇ ਕੋਲ, ਡਿਸਟ੍ਰਿਕਟ ਤਰਨਤਾਰਨ।
ਜੀ ਬਿਲਕੁਲ।
ਹਾਂਜੀ।
ਸੰਗੀਤ ਦੇ ਵਿੱਚ ਕਦੋਂ ਤੋਂ ਤੁਸੀਂ ਜੁੜੇ ਹੋ ਇਸ ਲਾਈਨ ਦੇ ਵਿੱਚ?
ਸੰਗੀਤ ਦੇ ਵਿੱਚ ਭਾਜੀ ਮੈਂ ਤਕਰੀਬਨ, ਮੇਰੇ ਨਾਲ ਦਾਦਾ ਜੀ ਕੀਰਤਨ ਕਰਦੇ ਸੀ ਤੇ ਮੈਨੂੰ ਛੋਟੇ ਹੁੰਦਿਆਂ ਤੋਂ ਹੀ ਬਹੁਤ ਜ਼ਿਆਦਾ ਸੰਗੀਤ ਦਾ ਸ਼ੌਂਕ ਪੈ ਗਿਆ ਜੀ, ਤੇ ਸਟੱਡੀ ਦੇ ਨਾਲ ਨਾਲ ਮੈਂ ਆਪਣੇ ਸ਼ੌਂਕ ਨੂੰ ਬਰਕਰਾਰ ਰੱਖਿਆ ਜੀ।
ਜੀ।
ਹਾਂਜੀ।
ਠੀਕ ਹੈ ਜੀ। ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਤੁਹਾਡਾ ਪਿੰਡ ਕਾਲੇ?
ਹਾਂਜੀ, ਕਾਲੇ ਆਪਣੇ ਭਿੱਖੀਵਿੰਡ ਤੇ ਕਾਲੇ ਬਿਲਕੁਲ ਨਾਲ ਹੀ ਹੈ ਜੀ ਆਪਣਾ।
ਠੀਕ ਹੈ। ਠੀਕ ਹੈ।
ਹਾਂਜੀ।
ਸੰਗੀਤ ਦੇ ਵਿੱਚ ਮਤਲਬ ਕਿੰਨੇ ਚਿਰ ਤੋਂ ਤੁਸੀਂ ਜੁੜੇ ਹੋ?
ਸੰਗੀਤ ਦੇ ਵਿੱਚ ਭਾਜੀ ਮੈਨੂੰ ਕਾਫੀ ਟਾਈਮ ਹੋ ਗਿਆ ਜੀ, ਜੋ ਮਤਲਬ ਜਿੱਦਾਂ ਤੁਸੀਂ ਲਾ ਲਓ ਕੋਈ ਅੱਠ ਨੌ ਸਾਲ ਦੀ ਉਮਰ ਦੇ ਵਿੱਚ ਮੈਂ ਸੰਗੀਤ ਮਤਲਬ ਆਪਣਾ ਹਾਰਮੋਨੀਅਮ ਲੈ ਕੇ ਰਿਆਜ਼ ਕਰਦਾ ਹੁੰਦਾ ਸੀ, ਉਦੋਂ ਦਾ ਹੀ ਮਤਲਬ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਪੈ ਗਿਆ ਸੰਗੀਤ ਦਾ, ਤੇ ਮੈਂ ਸਕੂਲ ਦੇ ਵਿੱਚ ਵੀ ਪਾਰਟੀਸਪੇਟ ਕਰਦਾ ਹੁੰਦਾ ਸੀ।
ਹਾਂਜੀ।
ਹਾਂਜੀ।
ਮਤਲਬ ਬਚਪਨ ਤੋਂ ਹੀ ਤੁਸੀਂ ਆਪਣੀ ਸੰਗੀਤ ਦੀ ਜਰਨੀ ਸਟਾਰਟ ਕਰਤੀ।
ਹਾਂਜੀ ਭਾਜੀ।
ਇਸ ਤੋਂ ਪਹਿਲਾਂ ਤੁਹਾਡੇ ਪਰਿਵਾਰ ਦੇ ਵਿੱਚ ਹੋਰ ਸੰਗੀਤ ਦੇ ਨਾਲ ਕੋਈ ਸੰਬੰਧ ਰੱਖਦਾ ਹੈ?
ਹਾਂਜੀ ਭਾਜੀ, ਮੇਰੇ ਦਾਦਾ ਜੀ ਸੀ, ਉਹ ਕੀਰਤਨ ਦਾ ਜੀ ਮਤਲਬ ਕੀਰਤਨ ਕਰਦੇ ਸੀ ਤੇ ਉਹ ਆਪਣੇ ਇਧਰੋਂ ਕੋਟਕਪੂਰਾ ਸਾਈਡ ਤੋਂ ਕੀਰਤਨ ਮਤਲਬ ਸਿੱਖ ਕੇ ਆਏ ਸੀ।
ਜੀ।
ਹਾਂਜੀ, ਤੇ ਮਤਲਬ ਕਾਫੀ ਟਾਈਮ ਦੀ ਗੱਲ ਹੈ, ਉਦੋਂ ਮਤਲਬ ਦਾਦਾ ਜੀ ਕੀਰਤਨ ਕਰਦੇ ਹੁੰਦੇ ਸੀ ਤੇ ਉਸ ਉਦੋਂ ਦਾ ਹੀ ਸਾਡੇ ਪਰਿਵਾਰ ਦੇ ਵਿੱਚ ਸੰਗੀਤ ਲਾਈਨ ਨਾਲ ਬਹੁਤ ਪਿਆਰ ਹੈ ਸਾਰਿਆਂ ਦਾ।
ਤੇ ਤੁਹਾਡੇ ਜਿਹੜੇ ਉਸਤਾਦ ਜੀ ਹੈ, ਤੁਸੀਂ ਕਿੰਨਾ ਤੋਂ ਇਸ ਵਕਤ ਜਿਹੜੀ ਟ੍ਰੇਨਿੰਗ ਲੈ ਰਹੇ ਹੋ ਆਪਣੀ ਸੰਗੀਤ ਦੀ?
ਹਾਂਜੀ ਭਾਜੀ, ਮੇਰੇ ਉਸਤਾਦ ਜੀ ਨੇ ਆਪਣੇ, ਵੈਸੇ ਤਾਂ ਮੇਰੇ ਦਾਦਾ ਗੁਰੂ ਜੀ ਜਿਹੜੇ ਉਹ ਮੇਰੇ ਦਾਦਾ ਜੀ ਨੇ।
ਜੀ
ਹਾਂਜੀ, ਜਿਹੜੇ ਮਤਲਬ ਹੁਣ ਮੈਂ ਜਿਨ੍ਹਾਂ ਤੋਂ ਟ੍ਰੇਨਿੰਗ ਲੈ ਰਿਹਾ ਉਹ ਮੇਰੇ ਹੈਗੇ ਨੇ ਉਸਤਾਦ ਜੀ ਆਪਣੇ ਇੱਥੋਂ ਨਾਰਲੀ ਤੋਂ ਜੀ, ਬਾਰਡਰ ਏਰੀਆ ਖਾਲੜਾ ਪਿੰਡ, ਉੱਥੋਂ ਜੀ।
ਜੀ ਹਾਂਜੀ, ਨਾਲ
ਮਤਲਬ ਮੇਰੇ ਉਸਤਾਦ ਜੀ ਨੇ ਮਲਕੀਤ ਗਿੱਲ ਜੀ, ਉਹਨਾਂ ਤੋਂ ਮੈਂ ਟ੍ਰੇਨਿੰਗ ਲੈ ਰਿਹਾ ਜੀ।
ਮਲਕੀਤ ਗਿੱਲ, ਵਾਹ ਜੀ ਕਿਆ ਬਾਤ ਹੈ।
ਹਾਂਜੀ
ਤੇ ਬਚਪਨ ਤੋਂ ਹੀ ਕਿਸ ਤਰ੍ਹਾਂ ਸ਼ੌਂਕ ਪਿਆ ਤੁਹਾਨੂੰ ਸੰਗੀਤ ਦੇ ਇਸ ਲਾਈਨ ਦੇ ਵਿੱਚ ਆਉਣ ਦਾ?
ਭਾਜੀ, ਮੇਰਾ ਨਾ ਮਤਲਬ ਜਿੱਦਾਂ ਰੂਹਾਨੀਅਤ ਜਿੱਦਾਂ ਲਾ ਲਓ ਤੁਸੀਂ, ਮੇਰੀ ਰੂਹ ਜਿਹੜੀ ਆ, ਮਤਲਬ ਜਿਸ ਤਰ੍ਹਾਂ ਮੈਂ ਇਸ ਚੀਜ਼ ਦੇ ਨਾਲ ਮੈਂ ਜਦੋਂ ਇਹ ਮੈਂ ਹਾਰਮੋਨੀਅਮ ਲੈ ਕੇ ਬੈਠ ਜਾਂਦਾ, ਮੇਰੀ ਰੂਹ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ, ਮੈਨੂੰ ਬੜਾ ਵਧੀਆ ਲੱਗਦਾ ਕਿ ਮੇਰੇ ਰੂਹ ਨੂੰ ਸਕੂਨ ਮਿਲਦਾ ਜੀ।
ਜੀ, ਮਤਲਬ ਤੁਹਾਡੇ ਖੂਨ ਦੇ ਵਿੱਚ ਹੀ, ਮਤਲਬ ਜਦੋਂ ਸੰਗੀਤ ਤੁਹਾਡੇ ਕੰਨੀ ਆਵਾਜ਼ ਪੈਂਦੀ, ਮਤਲਬ ਅੰਦਰੋਂ ਕੋਈ ਹੁੰਦਾ।
ਹਾਂਜੀ ਹਾਂਜੀ, ਉਹੀ ਨਾ, ਮਤਲਬ ਜਿੱਦਾਂ ਮੈਂ ਇਹ ਨਹੀਂ ਵੀ ਮੈਂ ਇੱਦਾਂ ਗਾਉਂਦਾ ਹੋਵਾਂ ਜਾਂ ਕਿਤੇ ਵੀ, ਮਤਲਬ ਕੋਈ ਫੀਲ ਵਾਲੀ ਚੀਜ਼, ਸੰਗੀਤ ਲਾਈਨ ਨੂੰ ਮਤਲਬ ਇੰਨਾ ਕੁ ਜ਼ਿਆਦਾ ਮੈਂ ਪਿਆਰ ਕਰਦਾ ਕਿ ਕੋਈ ਫੀਲ ਵਾਲੀ ਚੀਜ਼ ਇੱਦਾਂ ਚੱਲਦੀ ਹੋਵੇ, ਮੇਰਾ ਜਿਸ ਤਰ੍ਹਾਂ ਮਨ ਖਿੱਚਿਆ ਜਾਂਦਾ ਮਤਲਬ ਉਸ ਚੀਜ਼ ਵੱਲ।
ਇਸ ਚੀਜ਼ ਨੂੰ ਤੁਸੀਂ ਸੰਗੀਤ ਦੇ ਇਲਾਵਾ ਹੋਰ ਕਿਸ ਕੰਮ ਦੇ ਨਾਲ ਜੁੜੇ ਹੋਏ ਹੋ?
ਭਾਜੀ ਮੈਂ ਇਸ ਤੋਂ ਇਲਾਵਾ ਜੀ ਮੰਡੀ ਦੇ ਵਿੱਚ ਕੰਮ ਕਰਦਾ ਜੀ।
ਅੱਛਾ, ਮੰਡੀ ਦੇ ਵਿੱਚ, ਮੰਡੀ ਭਿੱਖੀਵਿੰਡ ਪਿੰਡ ਹੀ ਕਰਦੇ ਹੋ?
ਹਾਂਜੀ ਹਾਂਜੀ, ਭਿੱਖੀਵਿੰਡ ਦੇ ਵਿੱਚ ਪਿੰਡ ਭਾਜੀ, ਮੰਡੀ ਦੇ ਵਿੱਚ ਮੈਂ ਲੇਬਰ ਦਾ ਕੰਮ ਕਰਦਾ ਜੀ।
ਮੰਡੀ ਦੇ ਵਿੱਚ ਕਿਹੜਾ ਕੰਮ ਕਰਦੇ ਹੋ?
ਹਾਂਜੀ,
ਅੱਛਾ, ਤੇ ਸੰਗੀਤ ਲਾਈਨ ਤੋਂ ਬਾਹਰ ਜਾ ਕੇ ਮੰਡੀ 'ਚ ਕੰਮ ਕਰਨਾ, ਇਹ ਮਤਲਬ ਕਿਸ ਤਰ੍ਹਾਂ, ਸਮਝ ਨਹੀਂ ਆਇਆ ਗੱਲ।
ਤੇ ਭਾਜੀ ਸੰਗੀਤ ਲਾਈਨ ਦਾ ਇਸ ਤਰ੍ਹਾਂ ਕਿ ਮਤਲਬ ਘਰ ਦੇ ਵਿੱਚ ਮਤਲਬ ਗਰੀਬੀ ਹੋਣ ਕਾਰਨ ਤੇ ਫਿਰ ਮੈਨੂੰ ਪਰਿਵਾਰ ਦਾ ਵੀ ਦੇਖਣਾ ਪੈਂਦਾ ਹੈ ਜੀ।
ਅੱਛਾ ਜੀ,
ਹਾਂਜੀ, ਕਿਉਂਕਿ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ ਜੀ, ਤੇ ਇਸ ਕਰਕੇ ਫਿਰ ਮੈਨੂੰ ਆਪਣਾ ਪਰਿਵਾਰ ਵੀ ਵੇਖਣਾ ਹੈ, ਤੇ ਮੈਂ ਚਲੋ ਮੇਰਾ ਇਹ ਤੇ ਚਲੋ ਸ਼ੌਂਕ ਹੈਗਾ ਹੀ ਹੈਗਾ, ਤੇ ਬਾਕੀ ਮਤਲਬ ਪਰਿਵਾਰ ਦੇ ਨਾਲ ਵੀ ਮੈਂ ਤੁਹਾਨੂੰ ਪਤਾ ਉਹਨਾਂ ਦਾ ਨਾਲ ਵੀ ਸਾਥ ਦੇਣਾ, ਤਾਂ ਕਰਕੇ ਫਿਰ ਮੈਨੂੰ ਮੰਡੀ ਦੇ ਵਿੱਚ ਕੰਮ ਕਰਨਾ ਪੈਂਦਾ।
ਅੱਛਾ ਜੀ, ਬਿਲਕੁਲ ਜੀ ਬਿਲਕੁਲ। ਜਿਸ ਤਰ੍ਹਾਂ ਕਿ ਆਪਾਂ ਤੁਹਾਨੂੰ ਗੈਸਟ ਨਾਲ ਰੂਬਰੂ ਕਰਾਇਆ ਤੇ Nishan ਜੀ ਇਹਨਾਂ ਦਾ ਨਾਮ ਹੈ ਤੇ ਇਹ ਸੰਗੀਤ ਦੇ ਨਾਲ ਬਚਪਨ ਤੋਂ ਹੀ ਜੁੜੇ ਹੋਏ ਨੇ ਤੇ ਘਰ ਦੀਆਂ ਮਜਬੂਰੀਆਂ ਕਰਕੇ ਇਹ ਮੰਡੀ ਦੇ ਵਿੱਚ ਵੀ ਕੰਮ ਕਰਦੇ ਨੇ। ਤੇ ਇਹ ਮੈਨੂੰ ਬਹੁਤ ਵਧੀਆ ਗੱਲ ਲੱਗੀ ਆ ਕਿ ਇਹਨਾਂ ਨੇ ਆਪਣੇ ਜਿਹੜਾ ਸ਼ੌਂਕ ਆ ਉਸ ਨੂੰ ਕੰਟੀਨਿਊ ਰੱਖਿਆ, ਕਿਉਂਕਿ ਕਈ ਵਾਰ ਅਜਿਹਾ ਹੁੰਦਾ ਕਿ ਆਪਾਂ ਜਦੋਂ ਘਰ ਦੀ ਮਜਬੂਰੀਆਂ ਦੇ ਕਾਰਨ ਆਪਣੇ ਸ਼ੌਂਕ ਜਿਹੜੇ ਆ ਮਾਰ ਲੈਂਦੇ ਆ, ਤੇ ਬਟ ਇਹ ਬਹੁਤ ਵਧੀਆ, ਤੁਸੀਂ ਵੀ ਇਹ ਇੱਕ ਮੈਸੇਜ ਜਾਂਦਾ ਤੁਹਾਡੇ ਵਾਸਤੇ ਵੀ ਕਿ ਚਾਹੇ ਘਰ ਦੇ ਵਿੱਚ ਲੱਖ ਮਜਬੂਰੀਆਂ ਹੋਣ, ਲੇਕਿਨ ਬੰਦੇ ਨੂੰ ਆਪਣੇ ਜਿਹੜੇ ਸ਼ੌਂਕ ਆ ਉਹ ਨਹੀਂ ਮਾਰਨੇ ਚਾਹੀਦੇ। ਤੇ ਹੁਣ ਆਪਾਂ ਇਹਨਾਂ ਦੇ ਕੋਲ ਕੁਝ ਹੋਰ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ ਕਰਾਂਗੇ ਤੇ ਸੰਗੀਤ ਲਾਈਨ ਦੇ ਵਿੱਚ ਕੁਝ ਸਾਡੇ ਦਰਸ਼ਕਾਂ ਨੂੰ ਕੁਝ ਸੁਣਾਓ, ਪੇਸ਼ਕਾਰੀ ਕੋਈ ਦਿਓ।
ਠੀਕ ਹੈ ਜੀ। ਮੈਂ ਇਸ਼ਕ ਖਰੀਦਣ ਵਾਸਤੇ ਤਨ ਮਨ ਨੂੰ ਲਾਏ ਤੂੰ ਛੱਡ ਦੇ ਖੜਾ ਇਸ਼ਕ ਦਾ, ਹਾਂ ਮੈਨੂੰ ਆਬਦ ਕਹਿੰਦੇ ਲੋਕ, ਹਾਂ ਮੈਨੂੰ ਆਬਦ ਕਹਿੰਦੇ ਲੋਕ। ਦਿਲ ਇਸ਼ਕ ਖਰੀਦਣ ਚੱਲਾ ਰੱਬ ਦੀ ਹੱਟੀ ਤੋਂ, ਦਿਲ ਇਸ਼ਕ ਖਰੀਦਣ ਚੱਲਾ ਰੱਬ ਦੀ ਹੱਟੀ ਤੋਂ। ਇਹ ਸੌਦਾ ਮਿਲੇ ਸਵੱਲਾ, ਇਹ ਸੌਦਾ ਮਿਲੇ ਸਵੱਲਾ ਆ ਰੱਬ ਦੀ ਹੱਟੀ ਤੋਂ। ਦਿਲ ਇਸ਼ਕ ਖਰੀਦਣ ਚੱਲਾ ਰੱਬ ਦੀ ਹੱਟੀ ਤੋਂ, ਰੱਬ ਦੀ ਹੱਟੀ ਤੋਂ।
ਤੇ ਸਰ, ਮਤਲਬ ਤੁਹਾਡੀ ਇੰਨੀ ਵਧੀਆ ਆਵਾਜ਼ ਹੈ, ਤੁਸੀਂ ਮਤਲਬ ਆਪਣੇ ਉਸਤਾਦ ਜੀ ਉਹਨਾਂ ਨੂੰ ਮਤਲਬ ਉਹਨਾਂ ਦੇ ਨਾਲ ਜਿਸ ਤਰ੍ਹਾਂ ਅੱਜ ਕੱਲ੍ਹ ਜਾਂਦੇ ਨੇ, ਜਾਗਰਣ ਕਰਵਾਉਂਦੇ ਨੇ, ਜਗਰਾਤਾ ਕਰਾਉਂਦੇ ਨੇ, ਤੇ ਤੁਸੀਂ ਅੱਜ ਤੱਕ ਕਦੇ ਕੋਈ ਇਹੋ ਜਿਹੇ ਪ੍ਰੋਗਰਾਮ ਨਹੀਂ ਲਾਏ?
ਮੈਂ ਭਾਜੀ ਮਤਲਬ ਜਾਗਰਣ ਵਗੈਰਾ, ਕਵਾਲੀ ਵਗੈਰਾ ਸਾਰਾ ਪ੍ਰੋਗਰਾਮ ਆਪਾਂ ਲਾਈਦੇ ਆ ਜੀ।
ਜੀ।
ਮੈਂ ਉਸਤਾਦ ਜੀ ਦੇ ਨਾਲ ਜਾਂਦਾ ਰਹਿੰਦਾ ਜੀ ਤੇ ਉਹਨਾਂ ਦੇ ਨਾਲ ਜਾ ਕੇ ਮਤਲਬ ਕਵਾਲੀ ਦੀ, ਜਾਗਰਣ ਦੀ ਟ੍ਰੇਨਿੰਗ ਲੈ ਰਿਹਾ ਜੀ।
ਅੱਛਾ ਜੀ, ਕਿਆ ਬਾਤ ਹੈ।
ਹਾਂਜੀ ਹਾਂਜੀ। ਹਾਂ।
ਤੇ ਇਸ ਤੋਂ ਇਲਾਵਾ ਮਤਲਬ ਤੁਹਾਡੇ ਯਾਰਾਂ ਦੋਸਤਾਂ ਦੀ ਪੂਰੀ ਸਪੋਰਟ ਹੈ ਤੁਹਾਨੂੰ?
ਭਾਜੀ ਯਾਰਾਂ ਦੋਸਤਾਂ ਦੀ ਸਪੋਰਟ ਹੈਗੀ ਆ ਜੀ।
ਜੀ।
ਹਾਂਜੀ।
ਵਾਹ ਜੀ, ਕਿਆ ਬਾਤ ਹੈ।
ਹਾਂਜੀ।
ਤੇ ਪਿੰਡ ਵਾਲੇ ਕੀ ਕਹਿੰਦੇ ਨੇ?
ਪਿੰਡ ਵਾਲੇ ਭਾਜੀ ਤੁਹਾਨੂੰ ਦੱਸਦਾ ਵੀ ਮਤਲਬ ਜਿਹੜੇ ਯਾਰ ਦੋਸਤ ਆ ਮੇਰੇ ਜਿਹੜੇ ਨਜ਼ਦੀਕੀ, ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਚਲੋ ਵੀ ਮਤਲਬ ਗਾਉਂਦਾ ਹੈ। ਬਾਕੀ ਇਹ ਵੀ ਪਿੰਡ ਦੇ ਵਿੱਚ ਜ਼ਿਆਦਾ, ਕਿਉਂਕਿ ਮੈਂ ਜ਼ਿਆਦਾ ਦੁਨੀਆ ਦੇ ਵਿੱਚ ਵਿਚਰਿਆ ਨਹੀਂ ਨਾ ਹਜੇ।
ਜੀ।
ਹਾਂਜੀ, ਤਾਂ ਕਰਕੇ ਮਤਲਬ ਆਪਾਂ ਚਲੋ ਸਾਰਿਆਂ ਅਗਾੜੀ ਹੁਣ ਵੀ ਚਲੋ ਆਪਾਂ ਤੁਹਾਡੇ ਨਾਲ ਆਪਾਂ ਕਰ ਰਹੇ ਹਾਂ, ਇੰਟਰਵਿਊ ਕਰ ਰਹੇ ਹਾਂ ਜੀ। ਮਤਲਬ ਇਹੀ ਆਪਾਂ ਗੁਜ਼ਾਰਿਸ਼ ਕਰਨੀ ਸਾਰਿਆਂ, ਮਤਲਬ ਜਿਹੜੇ ਵੀ ਆਪਣੀ ਵੀਡੀਓ ਨੂੰ ਦੇਖਦੇ ਆ ਜੀ, ਆਪਾਂ ਸਾਰਿਆਂ ਨੂੰ ਇਹੀ ਗੱਲ ਕਹਿਣੀ ਹੈ ਜੀ ਵੀ ਆਪਣੀ ਵੀਡੀਓ ਨੂੰ ਦੇਖ ਕੇ ਤੁਸੀਂ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਜੀ, ਤੇ ਤਾਂ ਜੋ ਮਤਲਬ ਆਪਣੀ ਵੀਡੀਓ ਜੀ ਸਾਰੀ ਦੁਨੀਆ ਤੱਕ ਪਹੁੰਚ ਸਕੇ।
ਜੀ ਵਾਹ। ਜੀ ਸਾਡਾ ਅਸੀਂ ਪਿਛਲੇ ਪੋਡਕਾਸਟ 'ਚ ਵੀ ਇਹ ਗੱਲ ਕੀਤੀ ਕਿ ਅਸੀਂ ਇੱਥੇ ਗੈਸਟ ਲੈ ਕੇ ਆਉਣਾ ਚਾਹੁੰਦੇ ਹਾਂ, ਕਿਉਂਕਿ ਜਿਹੜੀ ਚੀਜ਼ ਫੇਮਸ ਹੁੰਦੀ ਆ ਉਹਨਾਂ ਨੂੰ ਤੇ ਆਲਰੇਡੀ ਦੁਨੀਆ ਜਾਣਦੀ ਆ, ਪਰ ਜਿਹੜੇ ਇਸ ਤਰ੍ਹਾਂ ਦਾ ਟੈਲੈਂਟ ਜਿਹੜਾ ਛੁਪਿਆ ਰਹਿ ਚੁੱਕਿਆ ਵਾ, ਆਪਾਂ ਇਹੀ ਮਕਸਦ ਹੁੰਦਾ ਕਿ ਇਹੋ ਜਿਹਾ ਟੈਲੈਂਟ ਸਾਡੇ ਕੋਲ ਆਵੇ ਤੇ ਸਾਡੇ ਚੈਨਲ ਦੇ ਰਾਹੀਂ ਲੋਕਾਂ ਤੱਕ ਪਹੁੰਚੇ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਸਪੋਰਟ ਮਿਲੇ, ਟੈਲੈਂਟ ਨੂੰ ਅੱਗੇ ਜਾਣ ਦਾ ਮੌਕਾ ਮਿਲੇ। ਵੈਸੇ ਸਰ ਸਰ ਵੈਸੇ ਤਾਂ ਅੱਜ ਕੱਲ੍ਹ ਜਿਸ ਤਰ੍ਹਾਂ ਰਿਐਲਿਟੀ ਸ਼ੋਅ ਬਹੁਤ ਨੇ ਤੇ ਕਾਫੀ ਟੈਲੈਂਟ ਨੂੰ ਮੌਕਾ ਵੀ ਮਿਲਦਾ, ਤੁਸੀਂ ਕਦੀ ਟਰਾਈ ਨਹੀਂ ਕੀਤਾ ਕਿ ਮੈਂ ਕਿਸੇ ਰਿਐਲਿਟੀ ਸ਼ੋਅ ਦੇ ਵਿੱਚ ਜਾਵਾਂ?
ਭਾਜੀ ਮੈਂ ਮਤਲਬ ਅੱਗੇ ਵੀ ਦੱਸੀ ਗੱਲ ਪਿੱਛੇ ਤੁਹਾਨੂੰ ਵੀ ਮੇਰਾ ਨਾ ਮਤਲਬ ਟਾਈਮ ਦਾ ਹੈਗਾ, ਮਤਲਬ ਮੰਡੀ ਦੇ ਵਿੱਚ ਕੰਮ ਕਰਦਾ, ਜਦੋਂ ਮਤਲਬ ਸਾਰੇ ਰਿਐਲਿਟੀ ਸ਼ੋਅ ਮਤਲਬ ਹੁੰਦੇ ਆ ਨਾ, ਉਸ ਟਾਈਮ ਦੇ ਵਿੱਚ ਮੇਰਾ ਸੀਜ਼ਨ ਚੱਲਦਾ ਹੁੰਦਾ ਜੀ।
ਜੀ। ਜੀ ਬਿਲਕੁਲ।
ਹਾਂਜੀ, ਜਿੱਦਾਂ ਮੰਨ ਲਾ ਕਿ ਆ ਦਸਵੇਂ ਮਹੀਨੇ ਦੇ ਵਿੱਚ ਰਿਐਲਿਟੀ ਸ਼ੋਅ ਹੁੰਦੇ ਆ ਨਾ, ਤੇ ਉਹ ਮਤਲਬ ਉਦੋਂ ਮੇਰੇ ਸਾਰੇ ਮਤਲਬ ਮੰਡੀ ਦੇ ਵਿੱਚ ਲੇਬਰ ਦਾ ਸਾਡਾ ਸੀਜ਼ਨ ਚੱਲਦਾ ਹੁੰਦਾ, ਫਿਰ ਇਸ ਕਰਕੇ ਮੇਰੇ ਤੋਂ ਨਿਕਲਿਆ ਨਹੀਂ ਜਾਂਦਾ ਜੀ।
ਤੇ ਤੁਹਾਨੂੰ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਦਾ ਸੰਗੀਤ ਹੋ ਚੁੱਕਿਆ ਹੈ, ਕਿਉਂਕਿ ਤੜਕ ਫੜਕ ਵਾਲੇ ਜਿਹੜੇ ਗਾਣੇ ਆਉਂਦੇ ਆ ਤੇ ਇਹ ਜਿਹੜੀ ਕਵਾਲੀਆਂ ਜਾਂ ਸੂਫੀ ਜਿਹੜੇ ਸੌਂਗ ਹੁੰਦੇ, ਇਹ ਕਿਤੇ ਨਾ ਕਿਤੇ ਲੁੱਕ ਕੇ ਰਹਿ ਗਏ ਆ, ਇਸ ਦੇ ਬਾਰੇ ਕੀ ਕਹੋਗੇ?
ਹਾਂਜੀ, ਇਸ ਦੇ ਬਾਰੇ ਇਹੀ ਆ ਕਿ ਮਤਲਬ ਅੱਜ ਕੱਲ੍ਹ ਨਾ ਜ਼ਿਆਦਾ ਜਿਹੜੇ ਮਤਲਬ ਲੱਚਰ Song ਜਿਹੜੇ ਜ਼ਿਆਦੇ ਆ, ਉਹ ਮਤਲਬ ਉਸ ਨੂੰ ਜ਼ਿਆਦਾ ਦੁਨੀਆ ਜ਼ਿਆਦਾ ਪਸੰਦ ਕਰ ਰਹੀ ਹੈ।
ਜੀ
ਬਾਕੀ ਜਿਹੜਾ ਪਰਿਵਾਰ ਦੇ ਵਿੱਚ ਬੈਠ ਕੇ ਜਿਹੜਾ ਸੁਣਨ ਵਾਲਾ ਸੰਗੀਤ ਆ, ਉਹ ਤੇ ਜਿਹੜਾ ਰੂਹਾਨੀਅਤ ਜਿਹੜਾ ਰੂਹ ਜਿਹੜਾ ਉਹ ਰੂਹ ਵਾਲਾ ਉਹ ਤੇ ਸੰਗੀਤ ਇਹੀ ਹੈ ਜੀ। ਹਾਂਜੀ,
ਜੀ, ਇਹ ਸਾਰੇ ਅੱਜ ਕੱਲ੍ਹ ਬਿਲਕੁਲ ਹੀ ਗਾਇਬ ਹੋ ਚੁੱਕਿਆ ਵਾ।
ਗਾਇਬ ਹੋ ਗਿਆ ਜੀ।
ਤੇ ਚਲੋ ਇਹ ਤਾਂ ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਹੋ ਗਈਆਂ, ਆਪਾਂ ਇਹਨਾਂ ਦੇ ਕੋਲ ਹੋਰ ਵੀ ਕੋਈ ਵਧੀਆ ਜਿਹਾ ਸਰ ਕੋਈ ਰੋਮਾਂਟਿਕ ਜਿਹਾ Song ਸੁਣਾਓ, ਕਿਉਂਕਿ ਸਾਡੇ ਜਿਹੜੇ ਦਰਸ਼ਕ ਨੇ ਉਹ ਲਾਰਜ ਆਡੀਅੰਸ ਆ ਤੇ ਹਰ ਇੱਕ ਦੀ ਆਪੋ ਆਪਣੀ ਪਸੰਦ ਹੈ।
ਹਾਂਜੀ,
ਤੁਸੀਂ ਇੱਕ ਵਧੀਆ ਜਿਹਾ ਆਪਣੇ ਮਨਪਸੰਦ ਦਾ ਕੋਈ।
ਪਸੰਦ ਹੈ। ਮੈਂ ਜੀ ਤੁਹਾਨੂੰ ਇੱਕ ਸਥਾਈ ਅੰਤਰਾ ਸੁਣਾਉਣਾ ਜੀ, ਇੱਕ ਕਮਲ ਖਾਨ ਸਾਹਿਬ ਜੀ ਦਾ Song ਹੈ ਜੀ, ਰੋਮਾਂਟਿਕ Song ਹੈ ਜੀ।
ਵਾਹ ਜੀ, ਕਿਆ ਬਾਤ ਹੈ।
ਹਾਂਜੀ, ਉਸ ਦਾ ਸਥਾਈ ਅੰਤਰਾ ਸੁਣਾਉਂਗਾ ਤੁਹਾਨੂੰ।
ਪਲੀਜ਼ ਸਰ, ਪਲੀਜ਼ ਸੁਣਾਓ ਹੁਣ।
ਸਾਡੇ ਤਾਂ ਪਲ ਪਲ ਲੰਘਦੇ ਗਿਣ ਗਿਣ ਘੜੀਆਂ ਨੇ, ਸਾਡੇ ਤਾਂ ਪਲ ਪਲ ਲੰਘਦੇ ਗਿਣ ਗਿਣ ਘੜੀਆਂ ਨੇ, ਸਾਨੂੰ ਹੁਣ ਪਤਾ ਲੱਗਿਆ ਰਾਤਾਂ ਲੰਮੀਆਂ ਹੀ ਬੜੀਆਂ ਨੇ, ਸਾਨੂੰ ਹੁਣ ਪਤਾ ਲੱਗਿਆ ਰਾਤਾਂ ਲੰਮੀਆਂ ਹੀ ਬੜੀਆਂ ਨੇ। ਕੀ ਪਤਾ ਸੀ ਤੇਰੇ ਤੋਂ ਦੂਰੀਆਂ ਹੋ ਜਾਣੀਆਂ, ਦੂਰੀਆਂ ਹੀ ਸਾਡੀਆਂ ਮਜਬੂਰੀਆਂ ਹੋ ਜਾਣੀਆਂ।
ਵਾਹ ਭਾਜੀ, ਕਿਆ ਲਾਜਵਾਬ ਤੁਹਾਡੀ ਆਵਾਜ਼ ਆ। ਇਹ ਸਰ ਤੁਸੀਂ ਇੰਨਾ ਵਧੀਆ ਗਾਉਂਦੇ ਜੇ ਤੇ ਇਹਦਾ ਕੀ ਕਾਰਨ ਹੈ ਕਿ ਇਹ ਆਵਾਜ਼ ਬਾਹਰ ਜਿਹੜੀ ਲੋਕਾਂ ਤੱਕ ਨਹੀਂ ਪਹੁੰਚ ਰਹੀ, ਇਹ ਸਿਰਫ ਇੱਕ ਅੰਦਰ ਕਮਰੇ ਦੇ ਵਿੱਚ ਬੰਦ ਰਹਿ ਚੁੱਕੀ ਹੈ?
ਭਾਜੀ ਇਸ ਦਾ ਕਾਰਨ, ਸਭ ਤੋਂ ਵੱਡਾ ਕਾਰਨ ਤੇ ਤੁਹਾਨੂੰ ਮੈਂ ਇਹੀ ਦੱਸ ਸਕਦਾ ਵੀ ਸਭ ਤੋਂ ਵੱਡਾ ਕਾਰਨ ਹੈ ਜੀ ਗਰੀਬੀ, ਜਿਹੜੀ ਕਿ ਮਤਲਬ ਮੈਨੂੰ ਮਤਲਬ ਬਾਹਰ ਜਾਣ ਦਾ ਮੌਕਾ ਹੀ ਨਹੀਂ ਮਿਲ ਰਿਹਾ ਜੀ।
ਜੀ।
ਮਤਲਬ ਮੈਂ ਆਪਣਾ ਰਿਆਜ਼ ਕਰਦਾ ਰਹਿੰਦਾ, ਆਪਣਾ ਘਰੇ ਬੈਠ ਕੇ ਆਪਣੀ ਰੂਹਦਾਰੀ ਹਨਾ, ਜਿਸ ਤਰ੍ਹਾਂ ਕਹਿੰਦੇ ਆਪਣਾ ਰਿਆਜ਼ ਕਰਦਾ ਰਹਿੰਦਾ ਮੈਂ ਤੇ।
ਜੀ ਬਿਲਕੁਲ।
ਪਰ ਬਾਕੀ ਇਹ ਵੀ ਤੁਹਾਨੂੰ ਪਤਾ ਵੀ ਨਾਂ ਬਣਾਉਣ ਵਾਸਤੇ ਬਾਹਰ ਨਿਕਲਣਾ ਪੈਂਦਾ ਦੁਨੀਆ ਦੇ ਵਿੱਚ।
ਜੀ ਸਰ, ਬਿਲਕੁਲ। ਹਾਂਜੀ।
ਹਾਂਜੀ, ਇਸ ਕਰਕੇ ਫਿਰ ਮੇਰੇ ਕੋਲ ਟਾਈਮ ਨਹੀਂ ਮਤਲਬ ਨਿਕਲ ਨਹੀਂ ਰਿਹਾ, ਕਿਉਂਕਿ ਮੈਂ ਮੰਡੀ ਦਾ ਕੰਮ ਕਰਦਾ, ਉਹਦੇ ਵਿੱਚ ਲੇਬਰ ਦਾ ਕੰਮ ਕਰਦਾ ਜੀ। ਇਸ ਕਰਕੇ ਮੇਰਾ ਮਤਲਬ ਟਾਈਮ ਹੀ ਨਹੀਂ ਲੱਗਦਾ ਕਿ ਮਤਲਬ ਪਰਿਵਾਰ ਦੇ ਨਾਲ ਬਿਜੀ ਹੋਇਆ ਜ਼ਿਆਦਾ ਮੈਂ, ਇਸ ਕਰਕੇ ਟਾਈਮ ਨਹੀਂ ਲੱਗਦਾ ਜੀ।
ਵੈਸੇ ਤੁਹਾਡੇ ਪਰਿਵਾਰ ਦੀ ਪੂਰੀ ਸਪੋਰਟ ਹੈ ਤੁਹਾਨੂੰ ਇਸ ਕੰਮ ਦੇ ਸੰਗੀਤ ਦੇ ਵਿੱਚ?
ਭਾਜੀ ਸਪੋਰਟ ਤਾਂ ਪੂਰੀ ਹੈ ਜੀ, ਬਾਕੀ ਸਭ ਤੋਂ ਵੱਡੀ ਜਿਹੜੀ ਘਾਟ ਆ ਉਹ ਪੈਸੇ ਦੀ ਹੈ ਜੀ, ਕਿਉਂਕਿ ਪੈਸਾ ਹੋਵੇ ਅੱਜ ਮੇਰੇ ਕੋਲ ਤੇ ਚਲੋ ਮਤਲਬ ਆਵਾਜ਼ ਤੇ ਚਲੋ ਮਹਾਰਾਜ ਨੇ ਆਪਾਂ ਨੂੰ ਪ੍ਰਮਾਤਮਾ ਨੇ ਬਹੁਤ ਅੱਛੀ ਬਖਸ਼ੀ ਹੈ ਜੀ, ਬਾਕੀ ਪੈਸੇ ਦੀ ਕਮੀ ਹੈ ਜੀ।
ਜੀ ਬਿਲਕੁਲ। ਜੀ।
ਹਾਂਜੀ
ਤੇ ਸਰ ਮਤਲਬ ਤੁਸੀਂ ਅੱਜ ਤੱਕ ਕਦੀ ਕਿਸੇ ਮਤਲਬ ਬੰਦੇ ਦੇ ਨਾਲ ਜਾਂ ਬਾਹਰ ਆਪ ਕਿਸੇ ਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜਾਂ ਵੀ ਤੁਸੀਂ ਅਹ, ਕਿਸੇ ਤੋਂ ਹੈਲਪ ਮੰਗੀ ਹੋਵੇ ਕਿ ਮੇਰਾ ਸਾਥ ਦੇ ਦਿਓ?
ਭਾਜੀ ਪਤਾ ਕੀ ਜੇ ਸਰਕਲ ਇਹ ਆ ਵੀ ਉਹ ਮਤਲਬ ਇੰਟਰਵਿਊ ਵਗੈਰਾ ਕਾਫੀ ਪਿੱਛੇ ਮੈਂ ਕੀਤੀਆਂ ਹੋਈਆਂ, ਪਰ ਬਾਕੀ ਕੋਈ ਜ਼ਿਆਦਾ ਖਾਸ ਰਿਸਪੌਂਸ ਨਹੀਂ ਮਿਲਿਆ।
ਜੀ।
ਉਸ ਤਰ੍ਹਾਂ ਚਲੋ ਆਪਾਂ ਨੂੰ ਕਮੈਂਟ ਵਗੈਰਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲਿਆ ਵੀ ਚਲੋ ਠੀਕ ਹੈ, ਆਵਾਜ਼ ਬਹੁਤ ਸੋਹਣੀ ਹੈ। ਬਾਕੀ ਪੈਸੇ ਪੱਖੋਂ ਮਤਲਬ ਕਿਸੇ ਨੇ ਅਜੇ ਤੱਕ ਆਪਣੀ ਹੈਲਪ ਨਹੀਂ ਕੀਤੀ ਜੀ।
ਹੂੰ ਪੈਸੇ ਕਰਕੇ ਰਹਿ ਜਾਂਦਾ।
ਹਾਂਜੀ ਹਾਂਜੀ, ਪੈਸੇ ਕਰਕੇ ਰਹਿ ਜਾਂਦੇ ਆ ਜੀ। ਹਾਂਜੀ, ਕਿਉਂਕਿ ਮਤਲਬ ਚਲੋ ਆਪਾਂ ਮੈਂ ਇਹੀ ਚੀਜ਼ ਚਾਹੁੰਦਾ ਵੀ ਚਲੋ ਆਪਣਾ ਮਤਲਬ ਮੈਂ ਪੈਸਾ ਵੀ ਨਹੀਂ ਚਾਹੁੰਦਾ, ਆਪਾਂ ਨੂੰ ਪੈਸੇ ਦੀ ਵੀ ਕੋਈ ਨਹੀਂ ਹੈ।
ਠੀਕ ਹੈ।
ਆਪਾਂ ਨੂੰ ਇਹ ਵੀ ਚਲੋ ਆਪਣੀ ਸਪੋਰਟ ਕਰਨ, ਆਪਣੇ Song ਵਗੈਰਾ, ਆਪਣੇ ਸਟੂਡੀਓ ਵਗੈਰਾ ਰਿਕਾਰਡਿੰਗ ਹੋਵੇ ਹਨਾ, ਤੇ ਮਤਲਬ ਆਡੀਅੰਸ ਮਤਲਬ ਸੁਣੇ, ਆਪਣੇ ਦੁਨੀਆ ਦੇ ਵਿੱਚ ਆਪਣੇ ਟਰੈਕ ਹੋਣ, ਤੇ ਇਸ ਇਹੋ ਚੀਜ਼ ਦੀ ਆਪਾਂ ਹੈਲਪ ਚਾਹੁੰਦੇ ਹਾਂ।
ਹੂੰ ਬਿਲਕੁਲ ਜੀ।
ਆਪਾਂ ਇਹ ਨਹੀਂ ਚਾਹੁੰਦੇ ਵੀ ਸਾਨੂੰ ਕੋਈ ਪੈਸੇ ਦੇਵੇ ਤੇ ਅਸੀਂ ਵੀ ਮਤਲਬ ਟਰੈਕ ਦੇ ਕਰਵਾਉਣ, ਆਪਣੇ ਵੱਧ ਤੋਂ ਵੱਧ ਆਪਣਾ ਸਪੋਰਟ ਕਰਨ।
ਹੂੰ ਸਰ ਬਹੁਤ ਵਧੀਆ ਸਰ। ਸਰ ਵੈਸੇ ਤੁਸੀਂ ਆਪਣੀ ਜਿਹੜਾ ਰਿਹਰਸਲ ਕਰਦੇ ਹੋ ਉਹ ਮਤਲਬ ਕਿਸ ਤਰ੍ਹਾਂ ਫਿਰ ਮੈਨੇਜ ਕਰਦੇ ਹੋ, ਕਿਉਂਕਿ ਤੁਸੀਂ ਆਪ ਜਿੱਦਾਂ ਕਹਿੰਦੇ ਕਿ ਮੈਂ ਮੰਡੀ ਵੀ ਜਾਣਾ ਹੈ, ਤਾਂ ਫਿਰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਸਾਰੀ ਚੀਜ਼ਾਂ?
ਭਾਜੀ ਇਹ ਸਾਰਾ ਨਾ ਮੈਂ ਟਾਈਮਿੰਗ ਸੈੱਟ ਕੀਤੀ ਹੋਈ ਹੈ ਜੀ। ਮਤਲਬ ਸਵੇਰ ਦਾ ਸਭ ਤੋਂ ਪਹਿਲਾਂ ਤੇ ਉੱਠ ਕੇ ਜਿਹੜਾ ਨਾ ਜੀ ਰਿਆਜ਼ ਹੁੰਦਾ ਜੀ, ਜਿਹਨੂੰ ਆਪਾਂ ਸੁਰ ਅਭਿਆਸ ਬੋਲਦੇ ਆ ਜੀ, ਸਭ ਤੋਂ ਪਹਿਲਾਂ ਮੇਰਾ ਮੇਨ ਜ਼ਰੂਰੀ ਉਹੀ ਹੈ ਜੀ, ਮੈਂ ਸੁਰ ਅਭਿਆਸ ਕਰਦਾ, ਜਿਹਦੇ ਨਾਲ ਮੇਰਾ ਕੀ ਗਲਾ ਮਤਲਬ ਚੱਲਦਾ ਰਹੇ।
ਜੀ ਜੀ ਬਿਲਕੁਲ।
ਹਾਂਜੀ, ਤੇ ਜਿਹੜਾ ਗਲਾ ਹੈ ਮਤਲਬ ਆਪਣਾ ਤਰਲ ਰਹਿੰਦਾ ਜੀ ਗਲਾ ਉਹਦੇ ਨਾਲ। ਹਾਂ
ਤੁਸੀਂ ਗਲੇ ਦੀ ਗੱਲ ਕੀਤੀ ਤਾਂ ਇੱਕ ਜਿਹੜਾ ਸੰਗੀਤਕਾਰ ਆ ਉਹਦਾ ਜਿਹੜਾ ਗਲਾ ਹੈ ਉਹ ਮਤਲਬ ਬਿਹਤਰੀਨ ਹੋਣਾ ਚਾਹੀਦਾ। ਆਪਣੇ ਗਲੇ ਨੂੰ ਤੁਸੀਂ ਕਿੱਦਾਂ ਮੇਨਟੇਨ ਰੱਖਦੇ ਹੋ?
ਭਾਜੀ, ਮੇਰਾ ਤੇ ਸਭ ਤੋਂ ਵੱਡੀ ਗੱਲ ਇੱਕ ਮੇਰਾ ਭਾਜੀ ਪਰਹੇਜ਼ ਬਹੁਤ ਜ਼ਿਆਦਾ ਜੀ। ਮਤਲਬ ਮੈਂ ਖਾਣ ਪੀਣ ਦਾ ਆਪਣਾ ਬਹੁਤ ਜ਼ਿਆਦਾ ਪਰਹੇਜ਼ ਰੱਖਦਾ, ਕਿਉਂਕਿ ਮੈਂ ਸਾਡਾ ਕੋਈ ਪਤਾ ਨਹੀਂ ਮਤਲਬ ਕਿਸ ਟਾਈਮ ਕੋਈ ਪ੍ਰੋਗਰਾਮ ਆ ਜਾਂਦਾ ਜੀ ਇੱਦਾਂ ਕਵਾਲੀ ਦਾ ਜਾਂ ਜਾਗਰਣ ਦਾ, ਇਸ ਕਰਕੇ ਫਿਰ ਮੈਨੂੰ ਆਪਣੇ ਗਲੇ ਦਾ ਪਰਹੇਜ਼ ਰੱਖਣਾ ਪੈਂਦਾ ਜੀ।
ਹੂੰ ਜੀ ਜੀ ਬਿਲਕੁਲ। ਵਾਹ ਜੀ।
ਹਾਂਜੀ
ਤੇ ਜੇ ਸਰ ਜਿਸ ਤਰ੍ਹਾਂ ਕਹਿੰਦੇ ਕੋਈ ਪ੍ਰੋਗਰਾਮ ਹੁੰਦਾ ਹੈ ਤੇ ਜੇ ਮੰਨ ਲਓ ਤੁਸੀਂ ਕੰਮ ਤੇ ਹੋ, ਤੁਹਾਨੂੰ ਐਟ ਏ ਟਾਈਮ ਕੋਈ ਪ੍ਰੋਗਰਾਮ ਆ ਜਾਏ, ਫਿਰ ਤੁਸੀਂ ਸੰਗੀਤ ਨੂੰ ਚੁਣੋਗੇ ਜਾਂ ਆਪਣੇ ਕੰਮ ਨੂੰ ਚੁਣੋਗੇ?
ਭਾਜੀ, ਤੁਹਾਨੂੰ ਦੱਸਦਾ ਕਿ ਚੱਕਰ ਇਹ ਆ ਵੀ ਹੁਣ ਜਿਵੇਂ ਮੰਨ ਲਾ ਅੜੇ ਟਾਈਮ ਵਾਲਾ ਜਿਹੜਾ ਕੰਮ ਆ ਉਹ ਤੇ ਮੈਂ ਮਤਲਬ ਨਹੀਂ ਜੀ, ਮੈਂ ਕਿਉਂਕਿ ਮੈਂ ਕੈਂਸਲ ਕਰ ਦਿੰਦਾ, ਕਿਉਂਕਿ ਜਿੱਥੇ ਤੁਹਾਨੂੰ ਪਤਾ ਹੁਣ ਕੰਮ ਕਰਦੇ ਸੀ ਉੱਥੇ ਆਪਾਂ ਨੂੰ ਕੰਮ ਛੱਡ ਕੇ ਵੀ ਮਤਲਬ ਆਪਾਂ ਨਹੀਂ ਜਾ ਸਕਦੇ।
ਜੀ ਹਾਂਜੀ ਬਿਲਕੁਲ।
ਕਿਉਂਕਿ ਚਲੋ ਇਹ ਪ੍ਰੋਗਰਾਮ ਤੇ ਚਲੋ ਮੈਂ ਮਤਲਬ ਇਹ ਆ ਉਸ ਦਿਨ ਆ ਜਾਊਗਾ, ਪਰ ਬਾਅਦ ਵਿੱਚ ਮੈਂ ਆਪਣਾ ਪਰਿਵਾਰ ਤੇ ਫਿਰ ਉੱਥੋਂ ਹੀ ਪਾਲਣਾ ਜੀ।
ਹੂੰ
ਇਸ ਕਰਕੇ ਮੈਂ ਉਹ ਇੱਕਦਮ ਮਤਲਬ ਕੰਮ ਛੱਡ ਕੇ ਨਹੀਂ ਜਾ ਸਕਦਾ ਜੀ, ਕਿਉਂਕਿ ਜੇ ਮੰਨ ਲਾ ਬਾਅਦ ਵਿੱਚ ਹੋਵੇ ਫ੍ਰੀ ਟਾਈਮ ਦੇ ਵਿੱਚ ਉਹ ਪ੍ਰੋਗਰਾਮ ਲਾ ਲਈਦਾ ਜੀ।
ਜੀ ਕਾਫੀ ਵਧੀਆ ਗੱਲ ਕਹੀ, ਕਿਉਂਕਿ ਜਿੱਥੋਂ ਰੋਜ਼ੀ ਰੋਟੀ ਚੱਲਦੀ ਆ, ਆਪਾਂ ਉਸ ਚੀਜ਼ ਨੂੰ ਆਪਾਂ ਛੱਡ ਨਹੀਂ ਸਕਦੇ ਤੇ ਸੰਗੀਤ ਨਾਲ ਨਾਲ ਚੱਲਦਾ ਰਹਿਣਾ ਚਾਹੀਦਾ ਵੈਸੇ ਵੀ। ਤੇ ਸਰ ਇਸ ਤੋਂ ਇਲਾਵਾ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਮੈਂ ਇੰਟਰਵਿਊ ਕੀਤੀਆਂ ਪਹਿਲਾਂ ਵੀ ਚੈਨਲ ਦੇ ਵਿੱਚ, ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਅ ਆਇਆ ਕਿ ਅਜੇ ਵੀ ਜ਼ਿੰਦਗੀ ਵਧੀਆ ਚੱਲ ਰਹੀ ਹੈ?
ਨਹੀਂ ਹੈ ਜੀ, ਉੱਦਾਂ ਹੀ ਚੱਲ ਰਹੀ ਹੈ ਜੀ ਅਜੇ ਵੀ, ਮਤਲਬ ਜਿਸ ਤਰ੍ਹਾਂ ਪਹਿਲਾਂ ਸੀ ਉਸ ਤਰ੍ਹਾਂ ਹੀ ਚੱਲ ਰਹੀ ਹੈ ਜੀ, ਕਿਉਂਕਿ ਮਤਲਬ ਕੋਈ ਜ਼ਿਆਦਾ ਖਾਸ ਰਿਸਪੌਂਸ ਨਹੀਂ ਮਿਲਿਆ ਜੀ।
ਹਮ, ਜਿਸ ਤਰ੍ਹਾਂ ਤੁਹਾਡੇ ਪਿੰਡ ਕੋਈ ਪ੍ਰੋਗਰਾਮ ਹੁੰਦੇ ਆ, ਤੁਸੀਂ ਗਾਉਂਦੇ ਹੋ?
ਪ੍ਰੋਗਰਾਮ 'ਤੇ ਭਾਜੀ ਜੇ ਕੋਈ ਆਪਾਂ ਨੂੰ ਇਨਵਾਈਟ ਕਰੇ ਤਾਂ ਫਿਰ ਤੇ ਆਪਾਂ ਜ਼ਰੂਰ ਗਾਈਦਾ ਜੀ।
ਜੀ।
ਮਤਲਬ ਇਹ ਵੀ ਨਹੀਂ ਵੀ ਆਪਾਂ ਮਤਲਬ ਹਰ ਇੱਕ ਥਾਂ 'ਤੇ ਜਾ ਕੇ ਵੀ, ਕਿਉਂਕਿ ਇਹ ਜਿਹੜਾ ਇਹ ਸੰਗੀਤ ਹੈ ਨਾ, ਇਹ ਇੱਕ ਬਹੁਤ ਪਾਕ ਪਵਿੱਤਰ ਇਸ ਨੂੰ ਮਤਲਬ ਦਰਜਾ ਦਿੱਤਾ ਗਿਆ ਜੀ।
ਹੂੰ ਹੂੰ
ਇਸ ਨੂੰ ਆਪਾਂ ਐਵੇਂ ਰਾਵਾਂ ਗਲੀਆਂ ਦੇ ਵਿੱਚ ਵੀ ਜ਼ਿਆਦਾ ਵੀ ਆਪਾਂ ਨਹੀਂ ਇੱਦਾਂ ਗਾ ਸਕਦੇ।
ਨਾ ਜੀ ਬਿਲਕੁਲ ਸਰ।
ਹਾਂਜੀ
ਇਸ ਤੋਂ ਇਲਾਵਾ ਤੁਹਾਡੇ ਤੋਂ ਇਲਾਵਾ ਤੁਹਾਡੀ ਟੀਮ ਦੇ ਵਿੱਚ ਕੋਈ ਹੋਰ ਮੈਂਬਰ ਹੈਗੇ ਨੇ ਜਿਹੜਾ ਤੁਹਾਡਾ ਸਾਥ ਦਿੰਦੇ ਨੇ ਇਸ ਸੰਗੀਤ ਲਾਈਨ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਹਾਰਮੋਨੀਅਮ ਵਜਾਉਂਦੇ, ਨਾਲ ਕੋਈ ਤਬਲਾ ਪਲੇਅਰ ਹੋਵੇ?
ਭਾਜੀ ਸਾਡੀ ਫੈਮਿਲੀ ਦੇ ਵਿੱਚ ਤੇ ਨਹੀਂ ਹੈਗਾ, ਕਿਉਂਕਿ ਸਾਡੀ ਫੈਮਿਲੀ ਦੇ ਵਿੱਚੋਂ ਮੇਰੇ ਦਾਦਾ ਜੀ ਇੱਕ ਮਤਲਬ ਕੀਰਤਨ ਕਰਦੇ ਸੀ, ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਸੀ, ਉਹ ਜਾਗਰਣ ਕਰਦੇ ਸੀ, ਤੇ ਹੁਣ ਮੈਂ ਇਸ ਚੀਜ਼ ਨੂੰ ਚੁਆਇਸ ਕੀਤਾ ਜੀ। ਤੇ ਬਾਕੀ ਸਾਡੇ ਪਰਿਵਾਰ ਦੇ ਵਿੱਚ ਹੋਰ ਨਹੀਂ ਜੀ ਕੋਈ ਸੰਗੀਤ ਲਾਈਨ।
ਠੀਕ ਹੈ, ਇਸ ਤੋਂ ਮਤਲਬ ਹੋਰ ਕੋਈ ਨਹੀਂ ਹੈਗਾ, ਤੁਸੀਂ ਹੋ।
ਹਾਂਜੀ ਹਾਂਜੀ ਹਾਂਜੀ
ਤੇ ਕੁਛ ਸਾਨੂੰ ਹੋਰ ਕੋਈ ਵਧੀਆ ਜਿਹੀ ਇੱਕ ਸੁਣਾਓ।
ਹਾਂਜੀ। ਤੁਹਾਨੂੰ ਇੱਕ ਛੋਟਾ ਜਿਹਾ ਜੀ ਮਤਲਬ ਨਗਮਾ ਪੇਸ਼ ਕਰਦਾ ਜੀ।
ਵਾਹ ਜੀ,
ਹਾਂ ਦਿਲ ਤੇਰੇ ਨਾਮ ਮੇਰੀ ਜਾਨ ਤੇਰੇ ਨਾਮ, ਤੇਰੇ ਨਾਲ ਸੁਬਹ ਮੇਰੀ ਤੇਰੇ ਨਾਲ ਸ਼ਾਮ, ਗੱਲ ਮੇਰੀ ਕਿਉਂ ਨੀ ਮੰਨਦਾ ਮਾਹੀ ਵੇ, ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ, ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ।
ਵਾਹ ਭਾਜੀ, ਕਿਆ ਬਾਤ ਹੈ। ਮਤਲਬ ਇੰਨੇ ਉੱਚੇ ਸਕੇਲ 'ਤੇ ਗਾਉਣਾ ਮਤਲਬ ਕੋਈ ਮਾਮੂਲੀ ਗੱਲ ਨਹੀਂ ਹੁੰਦੀ, ਉਹ ਵੀ ਮਤਲਬ ਇੰਨੇ ਯੰਗ ਏਜ ਦੇ ਵਿੱਚ। ਤੇ ਸਰ, ਜਿਸ ਤਰ੍ਹਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮਤਲਬ YouTube 'ਤੇ ਚੈਨਲਸ ਖੁੱਲ੍ਹ ਰਹੇ ਨੇ, Instagram 'ਤੇ ਅੱਜ ਕੱਲ੍ਹ ਆਡੀਅੰਸ ਕਾਫੀ ਆ, ਤਾਂ ਤੁਸੀਂ ਮਤਲਬ ਆਪਣਾ ਕੋਈ ਪੇਜ ਨਹੀਂ ਬਣਾਇਆ Instagram ਜਾਂ YouTube 'ਤੇ ਕੋਈ?
ਨਹੀਂ ਭਾਜੀ, ਅਜੇ ਤੱਕ ਨਹੀਂ ਕੋਈ ਵੀ ਬਣਾਇਆ ਜੀ।
ਕਿਉਂਕਿ ਅੱਜ ਕੱਲ੍ਹ ਤੇ ਕਿਉਂਕਿ ਇਹ ਤੁਸੀਂ ਜਿੰਨਾ ਵਧੀਆ ਗਾਉਂਦੇ, ਇਹ ਚੀਜ਼ ਤੇ ਮਤਲਬ ਵੈਸੇ ਵਾਇਰਲ ਹੋ ਸਕਦੀ ਹੈ। ਤੁਸੀਂ ਮਤਲਬ ਕੋਸ਼ਿਸ਼ ਕਿਉਂ ਨਹੀਂ ਕੀਤੀ?
ਭਾਜੀ ਚੱਕਰ ਪਤਾ ਕੀ ਆ ਜੀ, ਮਤਲਬ ਜ਼ਿਆਦਾ ਨਾ ਟਾਈਮ ਨਹੀਂ ਲੱਗਦਾ ਜੀ ਇਸ ਚੀਜ਼ ਦੇ ਵਿੱਚ ਵੀ ਮਤਲਬ ਮੈਂ ਆਪਣੀਆਂ ਵੀਡੀਓ ਬਣਾ ਸਕਾਂ ਜੀ। ਜਿੱਦਾਂ ਹੁਣ ਅੱਜ ਵੀ ਚਲੋ ਮਤਲਬ ਕੰਮ ਤੋਂ ਛੁੱਟੀ ਕਰਕੇ ਤੁਹਾਨੂੰ ਦੱਸਿਆ ਵੀ ਮਤਲਬ ਲੇਬਰ ਦਾ ਕੰਮ ਕਰੀਦਾ ਜੀ, ਅਤੇ ਘਰ ਦਾ ਵੀ ਵੇਖਣਾ ਪੈਂਦਾ ਸਰਕਲ, ਇਸ ਕਰਕੇ ਮਤਲਬ ਜ਼ਿਆਦਾ ਨਹੀਂ ਜੀ।
ਜੀ। ਵਾਹ ਜੀ। ਜੀ ਬਿਲਕੁਲ।
ਕਿਉਂਕਿ ਸਾਨੂੰ ਮਤਲਬ ਤੁਹਾਨੂੰ ਦੱਸਦਾ ਸਰਕਲ ਇਹ ਮੈਨੂੰ ਇਸ ਚੀਜ਼ ਨਾਲ ਹੁੰਦਾ ਕਿ ਚਲੋ ਮੇਰੇ ਘਰ ਦਾ ਵੀ ਨਾਲ ਚੱਲਦਾ ਜਾਵੇ ਅਤੇ ਮੈਂ ਆਪਣਾ ਵੀ ਕੰਮ ਚਲਾਈ ਜਾਵਾਂ, ਮਤਲਬ ਇਸ ਚੀਜ਼ ਨੂੰ ਮਤਲਬ ਅਗਾੜੀ ਵਧਾਵਾਂ।
ਹੂੰ
ਪਰ ਮੈਂ ਬੜੀ ਕੋਸ਼ਿਸ਼ ਕਰਦਾ ਇਹਨੂੰ ਇਸ ਚੀਜ਼ ਨੂੰ ਅੱਗੇ ਲਿਆਉਣ ਦੀ, ਪਰ ਮੈਂ ਫਿਰ ਮੈਂ ਪਿਛਾਂਹ ਨੂੰ ਚੱਲ ਜਾਂਦਾ।
ਹੂੰ।
ਹਾਂਜੀ, ਇਹ ਚੀਜ਼ ਹੈ ਜੀ।
ਕਿਉਂਕਿ ਮਜ ਹਾਂ, ਮਜਬੂਰੀਆਂ ਮਾਰ ਦਿੰਦੀਆਂ।
ਹਾਲਾਤ ਇਹੋ ਜਿਹੇ ਇਹੋ ਜਿਹੇ ਬਣੇ, ਹਾਂ ਹਾਲਾਤ ਇਹੋ ਜਿਹੇ ਬਣੇ ਹੋਏ ਨੇ।
ਹੂੰ।
ਹਾਂਜੀ
ਤੇ ਸਰ, ਮਤਲਬ ਇਸ ਤੋਂ ਇਲਾਵਾ ਤੁਸੀਂ ਮਤਲਬ ਅੱਜ ਤੱਕ ਜਿਸ ਤਰ੍ਹਾਂ ਤੁਹਾਨੂੰ ਸਕਸੈਸ ਨਹੀਂ ਮਿਲ ਰਹੀ, ਤੇ ਤੁਸੀਂ ਕਦੀ ਪਰ ਪਰੇਸ਼ਾਨ ਹੋਏ ਹੋ ਕਿ ਯਾਰ ਮੈਂ ਇੰਨਾ ਵਧੀਆ ਗਾਉਂਦਾ ਕਿ ਮੇਰਾ ਕਿਉਂ ਨਹੀਂ ਮੇਰਾ ਕੁਛ ਬਣਿਆ, ਜਾਂ ਪਰਮਾਤਮਾ ਨੇ ਕਦੀ ਇਹ ਤੁਸੀਂ ਮਤਲਬ ਉਹਦੇ ਗਾੜੀ ਉਹਨਾਂ ਨੂੰ ਕਿਹਾ ਕਿ ਮਤਲਬ ਕਿਉਂ ਨਹੀਂ ਮੇਰਾ ਸੁਣਦੀ ਪਰਮਾਤਮਾ ਦਾ?
ਭਾਜੀ ਮਤਲਬ ਬੜੀ ਕੋਸ਼ਿਸ਼ ਕਰੀਦੀ ਹੈ ਜੀ, ਮਤਲਬ ਬੜਾ ਆਪਣੇ ਵੱਲੋਂ ਤਾਂ ਜ਼ੋਰ ਲਾਈਦਾ ਜੀ, ਬਾਕੀ ਫਿਰ ਜਦੋਂ ਕੋਈ ਸਕਸੈਸ ਨਹੀਂ ਮਿਲਦਾ ਫਿਰ ਅੱਕ ਹਾਰ ਕੇ ਬੈਠ ਜਾਈਦਾ ਜੀ। ਫਿਰ ਆਖੀਦਾ ਵੀ ਚਲੋ ਕੋਈ ਨਹੀਂ, ਪਰਮਾਤਮਾ ਨੂੰ ਮਤਲਬ ਦੇਖਦਾ ਸਾਰਾ ਕੁਛ ਉੱਪਰ, ਕੋਈ ਗੱਲ ਨਹੀਂ, ਜਦੋਂ ਟਾਈਮ ਆਏਗਾ ਆਪਣਾ।
ਹੂੰ ਹੂੰ, ਬਿਲਕੁਲ। ਨਹੀਂ, ਚਲੋ ਇਹ ਬਹੁਤ ਵਧੀਆ ਤੁਹਾਡੀ ਗੱਲ ਲੱਗੀ, ਤੁਸੀਂ ਐਟਲੀਸਟ ਤੁਸੀਂ ਉਹ ਚੀਜ਼ ਕਰ ਰਹੇ ਹੋ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਕਿਸੇ ਨੂੰ ਸਕਸੈਸ ਨਹੀਂ ਮਿਲਦੀ, ਉਹ ਬੰਦਾ ਛੱਡ ਹੀ ਦਿੰਦਾ ਹੈ, ਕਿਉਂਕਿ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਹੀ ਆ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਚਲੋ ਫਿਰ ਵੀ ਬਹੁਤ ਵਧੀਆ ਗੱਲ ਹੈ ਕਿ ਇਹਨਾਂ ਨੇ ਆਪਣਾ ਜਿਹੜਾ ਸ਼ੌਂਕ ਹੈ ਉਹ ਪਾਲਿਆ, ਉਹ ਮਤਲਬ ਖਤਮ ਨਹੀਂ ਕੀਤਾ ਕੰਮ ਦੇ ਨਾਲ ਨਾਲ। ਤੇ ਹੁਣ ਜਿਹੜਾ ਆਪਾਂ ਨੂੰ ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਇਹ ਵੀ ਛੁੱਟੀ ਲੈ ਕੇ ਆਏ ਨੇ, ਤਾਂ ਇਸ ਕਰਕੇ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਾਂਗੇ। ਤੇ ਸਰ, ਜਾਣ ਤੋਂ ਪਹਿਲਾਂ ਸਾਡੀ ਆਡੀਅੰਸ ਨੂੰ ਤੁਸੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ, ਅੱਜ ਦੀ ਯੂਥ ਨੂੰ ਕੋਈ ਸੰਗੀਤ ਸੰਗੀਤ ਆਪਣੇ ਸੰਗੀਤ ਦੇ ਰਾਹੀਂ?
ਭਾਜੀ ਮੈਂ ਇੱਕ ਮਤਲਬ ਲਾਸਟ ਅੱਜ ਕੱਲ੍ਹ ਨਾ ਮੈਂ ਮਤਲਬ ਇਹ ਇੱਕ ਚੀਜ਼ ਬੜੀ ਦੇਖਦਾ ਜੀ, ਮਤਲਬ ਨਾ ਕਿਉਂਕਿ ਮਾਂ ਪਿਓ ਜਿਹੜਾ ਹੁੰਦਾ ਨਾ ਜੀ, ਮਤਲਬ ਬਹੁਤ ਅਲੱਗ ਚੀਜ਼, ਰੱਬ ਦਾ ਦਰਜਾ ਦਿੱਤਾ ਗਿਆ ਜੀ।
ਜੀ ਸਰ, ਮਾਂ ਨੂੰ ਤਾਂ ਵੈਸੇ ਰੱਬ ਦਾ ਦਰਜਾ।
ਹਾਂਜੀ ਹਾਂਜੀ। ਤੇ ਦੂਜੀ ਗੱਲ ਇਹ ਆ ਵੀ ਮਤਲਬ ਅੱਜ ਕੱਲ੍ਹ ਲੋਕ ਜਿਹੜੇ ਆ ਮਤਲਬ ਮਾਂ ਪਿਓ ਨੂੰ ਭੁੱਲਦੇ ਜਾ ਰਹੇ ਆ ਜੀ। ਮਤਲਬ ਆਪਣਾ ਜਦੋਂ ਕਿਉਂਕਿ ਮਾਂ ਮਤਲਬ ਆਪਾਂ ਨੂੰ ਛੋਟੇ ਜਿਹੇ ਨੂੰ ਕਿਸ ਤਰ੍ਹਾਂ ਮਾਂ ਪਿਓ ਆਪਾਂ ਨੂੰ ਵੱਡਿਆ ਕਰਦੇ ਆ ਜੀ, ਤੇ ਬਾਅਦ ਵਿੱਚ ਆਪਾਂ ਜਦੋਂ ਉਹਨਾਂ ਦਾ ਟਾਈਮ ਆਉਂਦਾ ਏ ਹਨਾ ਜੀ, ਤੇ ਆਪਣਾ ਮਤਲਬ ਆਪਣਾ ਮੌਕਾ ਹੁੰਦਾ ਆਪਾਂ ਉਹਨਾਂ ਨੂੰ ਸਾਂਭਣ ਦਾ, ਤੇ ਮਤਲਬ ਉਦੋਂ ਫਿਰ ਆਪਾਂ ਮਾਂ ਪਿਓ ਦੀ ਮਤਲਬ ਬਾਂਹ ਨਹੀਂ ਫੜਦੇ ਆਪਾਂ ਉਹਨਾਂ ਨੂੰ।
ਬਿਲਕੁਲ। ਜੀ
ਮਤਲਬ ਅੱਜ ਕੱਲ੍ਹ ਜ਼ਿਆਦਾ ਇਹ ਚੀਜ਼ ਮੈਂ ਦੇਖ ਰਿਹਾ ਧੱਕਿਆਂ ਧੱਕੇ ਵੱਜ ਰਹੇ ਨੇ, ਇਹ ਚੀਜ਼ ਦੇ ਮਤਲਬ ਮੈਸੇਜ ਦੇਣਾ ਚਾਹੁੰਦਾ ਮੈਂ ਇੱਕ Song ਰਾਹੀਂ।
ਜੀ ਸਰ। ਜੀ ਸਰ, Please sir.
ਹਾਂਜੀ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਅਤੇ ਦੁਲਾਰ ਤੇਰਾ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਅਤੇ ਦੁਲਾਰ ਤੇਰਾ। ਖੁਦ ਚੱਲਦੀ ਰਹੀ ਤਤੀਆਂ ਹਵਾਵਾਂ, ਖੁਦ ਚੱਲਦੀ ਰਹੀ ਤਤੀਆਂ ਹਵਾਵਾਂ, ਹਾਂ ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਣ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਣ।
ਭਾਜੀ, ਕਿਆ ਬਾਤ ਹੈ! ਮਤਲਬ ਤੁਹਾਡੀ ਆਵਾਜ਼ ਸੁਣ ਕੇ ਸੱਚੀ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਨੇ। ਤੇ ਹੁਣ ਆਪਾਂ ਇਸ ਪੋਡਕਾਸਟ ਨੂੰ ਇੱਥੇ ਹੀ ਖਤਮ ਕਰਦੇ ਹਾਂ, ਕਿਉਂਕਿ ਸਮਾਂ ਇਜਾਜ਼ਤ ਨਹੀਂ ਲੈਂਦਾ, ਇਹਨਾਂ ਨੇ ਵੀ ਆਪਣੇ ਕੰਮ ਤੇ ਜਾਣਾ ਹੈ ਤੇ ਵੀਡੀਓ ਵੀ ਆਲਰੇਡੀ ਕਾਫੀ ਲੰਬੀ ਬਣ ਚੁੱਕੀ ਆ। ਤੇ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਜੀ ਵੀ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਆਏ ਹੋ।
ਸ਼ੁਕਰੀਆ ਜੀ, ਧੰਨਵਾਦ ਜੀ।
ਤੇ ਜਾਣ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਕਿਉਂਕਿ ਇਸ ਇਹ ਵੀਡੀਓ ਜਿਹੜੀ ਆ ਲੋਕਾਂ ਤੱਕ ਪਹੁੰਚਣੀ ਬਹੁਤ ਜ਼ਰੂਰੀ ਆ, ਕਿਉਂਕਿ ਅਜਿਹਾ ਟੈਲੈਂਟ ਲੁਕਿਆ ਹੋਇਆ ਵਾ ਤੇ ਆਪਾਂ ਇਹੀ ਕੋਸ਼ਿਸ਼ ਕਰਨੀ ਹੈ ਕਿ ਅਜਿਹੇ ਹੋਰ ਨੌਜਵਾਨਾਂ ਨੂੰ ਮੌਕਾ ਮਿਲੇ ਅੱਗੇ ਆਉਣ ਦਾ ਤੇ ਉਹ ਆਪਣਾ ਟੈਲੈਂਟ ਜਿਹੜਾ ਹੈ ਅ, ਲੋਕਾਂ ਦੇ ਵਿੱਚ ਦਿਖਾ ਸਕਣ। ਤੇ ਚਲੋ ਜੀ, ਹੁਣ ਤੁਹਾਡੇ ਤੋਂ ਵੀ ਲੈਂਦੇ ਹਾਂ ਇਜਾਜ਼ਤ ਤੇ ਪੋਡਕਾਸਟ ਨੂੰ ਸ਼ੇਅਰ ਕਰ ਦਿਓ ਜੀ ਤੇ ਹੋਰ ਅਜਿਹੇ ਪੋਡਕਾਸਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ।